ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਦੋ ਤੇ ਇੱਕ ਤੋਕੜ ਗੱਬਣ ਗਾਂ ਆਈ ਆ, ਵਧੀਆ ਕੁਆਲਿਟੀ ਵਾਲੀ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭੋਲਾ ਜੀ, ਹੋਰ ਮਾਣਾ ਜੀ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ। ਹਾਂ, ਵਧੀਆ, ਠੀਕ ਠਾਕ ਜੀ, ਵਧੀਆ ਵਧੀਆ।
ਹਾਂਜੀ,
ਜਿੰਨੇ ਭੈਣ ਭਰਾ ਵੀਰ ਜੀ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ ਬਾਈ। ਹਾਂਜੀ ਹਾਂਜੀ, ਹਾਂਜੀ, ਧੰਨਵਾਦ ਬਾਈ ਜੀ।
ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ। ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਿੰਨ ਆ, ਚੰਗੇ ਵਧੀਆ, ਤੋਕੜ ਗੱਬਣ ਵੱਛੀ ਚੰਗੀ ਵੱਡੀ, ਤੇ ਦੋ ਮਈਆਂ ਤੇ ਬੱਚੇ ਵੀ ਵੀਰ ਮਰੇ, ਤੇ ਮਈਆਂ ਸੂਈਆਂ ਸਿਰਫ 8-10 ਦਿਨਾਂ ਦੀਆਂ ਤਾਜ਼ੀਆਂ, ਬਿਲਕੁਲ
ਤਿੰਨ ਆ ਗਏ, ਠੀਕ ਹੈ ਬਾਈ। ਹਾਂਜੀ, ਅੱਛਾ, ਬੱਚੇ ਮਰੇ ਅੱਗੇ, ਸੂਈਆਂ ਤਾਜ਼ੀਆਂ ਹੀ ਆ।
ਬਿਲਕੁਲ ਤਾਜੀ।
ਬਿਲਕੁਲ ਤਾਜ਼ੀਆਂ ਮਈਆਂ।
ਠੀਕ ਹੈ ਜੀ।
ਤੇ ਇੱਕ ਦਾ ਤੇ ਇੱਕ ਨੰਬਰ ਵਾਲੀ ਦਾ ਬੱਚਾ ਹੈ ਨਹੀਂ ਆ, ਤੇ ਦੂਜੀ ਦੀ ਬੂਸ਼ੀ ਬਣੀ, ਇਹ ਪੂਰੀ ਠੰਡੀ ਏਦਾਂ ਪਹਾੜੇ ਦੇ ਮਿਲੂ,
ਇੱਕ ਦੀ ਭੂਸ਼ੀ ਬਣੀ ਆ। ਠੀਕ ਹੈ ਜੀ, ਇਹ ਪਹਾੜੇ ਤੇ ਇਹਦਾ ਬੱਚਾ ਹੈ ਨਹੀਂ ਨਾ।
ਐਦਾਂ ਵੀ ਜਿਹੜਾ ਮਰਜ਼ੀ ਥੱਲੇ ਪੈ ਜੇ,
ਠੀਕ ਹੈ ਬਾਈ ਜੀ।
ਪੂਰੀ ਝੋਟੀ ਵੱਡੀ ਆ,
ਹਾਂਜੀ,
ਪਹਾੜਾ ਪਾਉਣ ਦੀ ਲੋੜ ਨਹੀਂ, ਇਦਾਂ ਭਾਵੇਂ ਜਿਹੜਾ ਮਰਜ਼ੀ
ਇੰਨੀ ਠੰਡੀਆਂ
ਇਦਾਂ ਬਹਿ ਜਾਣੀਆਂ ਠੰਡੀਆਂ। ਦੇਖੋ ਜੀ, ਇਹੋ
ਉਧਰ ਦੀ ਝੋਟੀ ਆ ਵੀਰ ਵੱਡੀ,
ਠੰਡੀ ਬੜੀ ਵੀ ਉਹ ਜਿਹੀਆਂ ਮਈਆਂ ਨਹੀਂ ਹੈਗੀਆਂ ਜਿੱਦਾਂ ਦੀਆਂ
ਵੀ ਵਧੀਆ ਕੁਆਲਿਟੀਆਂ ਚੀਜ਼ਾਂ ਆ, ਬਹੁਤ ਹੀ ਪਹਾੜਾ ਪਾ ਕੇ ਚੋ।
ਟਾਈਮ ਦੇ
ਠੀਕ ਹੈ ਜੀ।
ਉਧਰ ਦੀ ਝੋਟੀ ਆ ਵੀਰ ਵੱਡੀ ਹੈ, ਸਿੰਗਲ ਹੱਡੀ ਦੀ, ਤੇ ਦੁੱਧ ਝੋਟੀ ਕੋ ਹੁਣ ਚਵਾਵਾਂ ਹੋਊਗਾ 13 ਕਿਲੋ ਹੋਊ, 14 13 ਕਿਲੋ ਦੀ ਗਰੰਟੀ ਫੁੱਲ ਹੋਊ।
ਹਾਂਜੀ, 13 ਕਿਲੋ। ਵੇਖੋ ਜੀ, ਸਿੰਗਲ ਹੱਡੀ ਝੋਟੀ ਹੈਗੀ, ਹਰਿਆਣੇ ਦੀ ਝੋਟੀ ਆ, ਬਹੁਤ ਸਪੈਸ਼ਲ ਕੁਆਲਿਟੀ ਝੋਟੀ।
ਬੱਚਾ ਮਰ ਗਿਆ ਪਰ ਝੋਟੀ ਨੂੰ ਵੀਰ ਜੋ ਪੁੱਠਾ ਪੱਠਾ ਲੱਗਾ ਨਾ, ਪੂਰੀ ਫੁੱਲ ਵੱਡੀ ਝੋਟੀ,
ਆਰਡਰ ਲੇਵਾ ਥਣ, ਥਣ ਖੁੰਬਾਂ ਵਾਂਗੂ ਮੋਟਾ ਮੋਟਾ ਲੱਗਾ, ਵਧੀਆ।
ਚਵਾ ਪਸਵਾ ਦੀ ਇੱਕ ਨੰਬਰ,
ਚਵਾਈ ਵਾਲਾ ਥਾਣਾ।
ਹਾਂਜੀ,
ਤੇ ਪੂਰੀ ਝੋਟੀ ਵੱਡੀ, ਸਿਰਫ ਦਿਨ 10 ਹੋਏ ਵੀਰ ਬੱਚਾ ਮਰੇ।
ਠੀਕ ਆ ਬਾਈ। ਅੱਛਾ, ਬੱਚਾ ਮਰ।
ਪਰ ਜਿਹੜਾ ਵੀ ਝੋਟੀ ਦਾ ਵੀ ਯਾਦ ਕਰੂਗਾ, ਪਤਲੀ ਚਮੜੀ ਦੀ ਵੀ ਆ।
ਠੀਕ ਹੈ ਜੀ।
ਠੰਡੀ ਬੜੀ ਹੈ ਵੀਰ, ਜਿੱਦਾਂ ਪਹਾੜੇ ਦੇ ਮਿਲੂ ਦੋਵੇਂ ਟਾਈਮ।
ਠੰਡੀ ਚਾ ਡੰਡਨ ਟੱਕਰੇ ਠੰਡਾ ਵਧੀਆ ਵਾ ਵੀ, ਠੰਡਾ ਡੰਗਰ ਚਲੋ ਫਾਇਦਾ ਹੁੰਦਾ ਡੰਗਰ ਦਾ।
ਠੀਕ ਹੈ ਜੀ, ਉਹ ਸਿੰਗੀ ਝੋਟੀ ਵਧੀਆ ਕੁਆਲਿਟੀ ਝੋਟੀ ਹੈ।
ਇਹ ਵੀ ਕੋਈ ਚੁੱਕਦੀ ਨਾ ਪੁੱਤ ਨਾ, ਉਹ ਤੂੰ ਡਰਾਈ ਨਹੀਂ।
ਠੀਕ ਹੈ ਜੀ।
ਦੀ ਇੱਕ ਨੰਬਰ ਫੁੱਲ ਵੱਡੀ ਝੋਟੀ ਵੀਰ ਕੋ, ਚਵਾਵਾਂ ਦੁੱਧ ਝੋਟੀ ਕੋ 13 ਕਿਲੋ ਹੋਊਗਾ ਹੁਣ ਕੰਡੇ ਵਾਲਾ।
ਠੀਕ ਹੈ ਜੀ। ਹਾਂਜੀ,
ਉਹ ਬੋਲ ਚਲ ਜੈ ਪਹਾੜਾ ਬਾਕੀ ਵੀਰ ਉਹ ਨੀ ਗੱਲ, ਜਿਹੜਾ ਮਰਜ਼ੀ ਮਹੀਂ ਬੱਚਾ 5 ਮਿੰਟਾਂ ਤੋਂ ਪਹਿਲਾਂ ਲਊਗੀ, ਉਹ ਗੱਲ ਨਹੀਂ, ਸੱਚਾਈ ਤੇ ਸੱਚ ਦੱਸ ਕੇ ਇਦਾਂ ਝੋਟੀ ਵੇਚਾਂਗੇ ਜਿਹੜੀ ਗੱਲ ਹੈ।
ਚਵਾ ਚੂ ਪਾਉਣਾ ਜੀ ਐ ਵਧੀਆ ਪੋਲਾ ਜੀ। ਹਾਂਜੀ, ਹਿਸਾਬ ਹੈ, ਸਹੀ ਹੈ ਬਿਲਕੁਲ ਮਾਣਾ ਜੀ। ਇਹ ਆ ਵਧੀਆ ਤੁਹਾਡੀ ਗੱਲ ਸ਼ੁਰੂ ਤੋਂ ਰੀਤ ਰਹੀ ਆ।
ਤੇ ਸਿਰਫ 10 ਦਿਨ ਹੋਏ ਝੋਟੀ ਮਹੀਂ ਸੂਈ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ,
ਮੁੱਲ ਵੀਰ ਮਹੀਂ ਦਾ,
ਇੱਕ ਹਾਂਜੀ ਦੋਹਰੇ ਦੱਸਿਓ।
ਮੁੱਲ ਵੀਰ 1.30 ਦੀ 35 ਦੀ, ਜਿੱਥੇ ਮਰਜ਼ੀ ਮਹੀਂ ਵਿਕਦੀ ਵੀਰ ਬੱਚੇ ਨਾਲ, ਪਰ ਜਾਇਜ਼ ਹੁਣ ਬੱਚਾ ਵੀਰ ਕਿਸੇ ਦੇ ਘਰ ਜਾ ਕੇ ਵੀ ਮਰ ਜੇ ਤੇ ਕਿਹੜੀ ਗੱਲ ਹੈ, ਮਹੀਆਂ ਪਹਾੜੇ ਲੱਗ ਜਾਂਦੀ ਤੇ ਪਹਾੜੇ ਠੰਡੀ ਸੀਲ ਇੰਨੀ ਜ਼ਿਆਦਾ ਵੀ ਕੋਈ ਹਿਸਾਬ ਨਹੀਂ ਆਵੇ।
ਦੇਖੋ ਜੀ, ਪਿੱਠ ਪੁੜਾ। ਹਾਂਜੀ ਹਾਂਜੀ ਹਾਂਜੀ, ਲੱਗ ਜਾਂਦੀ ਹੈ। ਸਹੀ ਹੈ, ਗਲਤ ਕੰਮ ਨਹੀਂ ਕਰਨਾ।
ਕਈ ਵੀਰ ਚਲੋ ਇਹੋ ਜਿਹੇ ਬੱਚੇ ਦੀ ਲੋੜ ਹੀ ਨਹੀਂ ਪੈਂਦੀ, ਉਦਾਂ ਚੋਈ ਜਾਂਦੀ ਹੈ
ਹਾਂਜੀ ਹਾਂਜੀ, ਦੱਸੋ ਬਾਣਾ ਬਾਈ ਕੀ ਫਿਰ ਵਧੀਆ ਮੁੱਲ ਕਰਿਓ, ਜਾਇਜ਼ ਜਿਹਾ ਮੁੱਲ ਕਰਿਓ।
ਮੁੱਲ ਵੀਰ ਹੁਣ ਬਿਲਕੁਲ ਜਾਇਜ਼ ਮੁੱਲ ਭਾਵੇਂ ਕਰੀਏ 1.5, ਪੂਰੀ ਲੱਖ ਰੁਪਏ ਦੀ
ਪੂਰੀ ਲੱਖ ਦੀ ਝੋਟੀ ਦੇ ਦਾਂਗੇ।
ਪੂਰੀ ਲੱਖ ਦੀ।
ਦੇਖੋ ਬਾਈ ਕਹਿੰਦੇ ਪੂਰੀ ਲੱਖ ਦੀ ਝੋਟੀ, ਉਹਦਾ ਬੱਚੇ ਸਮੇਤ ਉਹ ਬੱਚਾ ਹੋਵੇ 35-40 ਦਾ ਹੱਕ ਰੱਖਦੀ ਝੋਟੀ, ਵਧੀਆ ਕੁਆਲਿਟੀ ਝੋਟੀ। ਥੋੜਾ ਮਹੀਨੇ ਬੱਚੇ ਦਾ ਵੀ ਕੀਤਾ ਆ, ਉਧਰ ਹੀ ਆ।
ਬਾਕੀ ਦੁੱਧ ਵੀਰ ਜੀ 13 ਕਿਲੋ ਆ, 12 ਕਿਲੋ ਹੀ ਜਿਹੜਾ ਮਰਜ਼ੀ ਵੀ ਚੋ ਖੜੇ।
ਬਾਕੀ ਝੋਟੀ ਨਸਲ ਬਰੀਡ ਆ, ਪੂਰੀ ਕੁਆਲਿਟੀ ਝੋਟੀ ਆ ਤੇ ਵਧੀਆ ਝੋਟੀ ਸ਼ਾਨਦਾਰ।
ਜਵਾਬ ਮਾਰੀ ਇੱਕ ਨੰਬਰ।
ਕੁਆਲਿਟੀ ਵਾਲੀ, ਚਵਾ ਪਸਮਾ ਦੀ ਇੱਕ ਨੰਬਰ ਹੈ ਜੀ, ਸਿਰੇ ਦੀ ਝੋਟੀ।
ਠੀਕ ਹੈ ਜੀ। ਪੂਰੀ ਵਧੀਆ ਫੁੱਲ ਤਾਜੀ ਆ ਤੇ ਤਾਂ ਹੀ ਬਾਈਆਂ ਨੇ ਵਧੀਆ ਮੁੱਲ ਕੀਤਾ। ਕੁਆਲਿਟੀ ਕਹਿੰਦੇ 1 ਲੱਖ ਦੀ ਜੈਸ ਨੋ ਹੀ ਦੇ ਦਾਂਗੇ ਝੋਟੀ। ਠੀਕ ਹੈ ਬਾਈ, ਪੂਰੀ ਵਧੀਆ ਕੁਆਲਿਟੀ ਝੋਟੀ। ਠੀਕ ਆ ਬਣ ਜੀ। ਚਵਾ ਚੂ ਬਾਈ ਐ ਭੋਲਾ ਤੇ ਨਾੜ ਨੂੰ ਚੈੱਕ ਕਰੋ, ਬਹੁਤ ਸੋਹਣੀ ਝੋਟੀ ਆ, ਸਾਫ ਸੁਥਰੀ।
ਮੈਂ ਹਾਂ, ਵਧੀਆ ਰੂ ਵਰਗੀ ਪੋਲੀ ਗਿਆ ਵੀਰ ਮੇਰਾ, ਥਾਣੀ ਵੇਖ ਵੀ ਝੋਟੀ ਨੂੰ ਕਿਹੜਾ ਲੱਗਾ, ਚਵਾਈ ਵਾਲਾ ਥਾਣ ਲੱਗਾ ਪੂਰਾ ਸਿਰੇ।
ਸਹੀ ਗੱਲ, ਥਾਣ ਬੜਾ ਲੱਗਾ ਆ, ਕੁਆਲਿਟੀ ਵਾਲੀ ਝੋਟੀ ਆ, ਪੂਰੀ ਸਪੈਸ਼ਲ, ਪੂਰੀ ਨਸਲ ਬਰੀਡ ਹੈ ਝੋਟੀ ਦੇ ਵਿੱਚ।
ਇਹ ਵੀਰ ਇਦਾਂ ਦੀ ਕਮੇਟੀ ਆ, ਇਹ 12 ਮਹੀਨੇ ਝੋਟੀ ਟਿਕਾ ਕੇ ਜਿੰਨਾ ਮਰਜ਼ੀ ਚੋਲੇ, ਲੱਖ ਦੀ ਰਹਿਣੀ, ਵਧੂਗੀ ਘਟਦੀ ਨਹੀਂ, ਜਿੱਡੇ ਕੱਦ ਕਾਠ ਦੀ, ਨਿੱਕੇ ਸਿੰਗ ਦੀ
ਹਾਂਜੀ, ਸਹੀ ਗੱਲ ਹੈ, ਵੱਡੀ ਝੋਟੀ ਹੈ।
ਗਾਂ ਵੀ ਫੇਰ ਬਣ ਗਈ ਕਿਤੇ ਰੁਪਈਆਂ ਦੀ ਆ।
ਝੋਟੀ।
ਸਹੀ ਗੱਲ ਬਾਈ, ਠੀਕ ਹੈ। ਹਾਂਜੀ, ਅੱਗੇ ਲਓ, ਇਹਦੀ ਬੂਸ਼ੀ ਬਣ ਗਈ।
ਆਹ ਮਹੀਂ ਦੀ ਵੀਰ ਬੂਸ਼ੀ ਬਣੀ ਆ, ਇਹਦੀ ਬੂਸ਼ੀ ਬਣੀ ਜੀ।
ਭੂਸ਼ੀ ਬਣੀ ਆ ਵੀਰ, ਭੂਸ਼ੀ ਦੇ ਮਗਰ ਮਗਰ ਹੀ ਭੱਜੀ ਫਿਰਦੀ।
ਲਓ ਜੀ, ਵੇਖੋ
ਆਈ ਆਈ।
ਵੇਖੋ ਜੀ, ਰੱਸਾ ਗਲ ਸੁੱਟਦਾ ਤੇ ਭੂਸ਼ੀ ਦੇ ਮਹੀਂ ਜਾਂਦੀ ਆ, ਉਹ ਵੀ ਤਾਜੀ ਸੂਈ ਦੇ ਵਿੱਚ ਬਾਈ, ਤਾਜੀ ਸੂਈ ਦੇ ਬੱਚੇ ਮਰਦੀ ਵੱਖਰੀ ਗੱਲ, ਚਲੋ ਨਹੀਂ ਕਈ ਵਾਰ ਜਾਨਵਰ ਢਿੱਲਾ ਮੱਠਾ ਹੋ ਜਾਂਦਾ। ਠੀਕ ਹੈ ਜੀ,
ਇਹ ਦਹਾਂ ਦਾ ਵੀਰ ਸਾਰੀ ਮੈਂ ਸਹੀ ਚਲੋ।
ਠੀਕ ਹੈ ਜੀ।
ਹਾਂ, ਚਵਾ ਪਸਮਾ ਦੀ ਇੱਕ ਨੰਬਰ, ਦੁੱਧ 10 ਕਿਲੋ ਹੋਊਗਾ ਝੋਟੀ, ਦੂਜਾ ਸੂਆ 10 ਕਿਲੋ ਦੁੱਧ ਹੋਊਗਾ, ਚਵਾ ਪਸਮਾ ਦੀ ਇੱਕ ਨੰਬਰ।
ਹਾਂਜੀ, ਠੀਕ ਹੈ ਬਾਈ ਜੀ, ਲੈ ਆਓ ਜੀ।
ਲੈ ਵੀਰ ਲੈ, ਬਿਲਕੁਲ ਜਾਇਜ਼ ਵੀਰ ਰੇਟ ਨਾਲ ਭਾਅ ਨਾਲ ਦਵਾਂਗੇ ਮਹੀਂ।
ਹਾਂਜੀ, ਦੱਸੋ ਜੀ ਮਾੜਾ ਕੀ ਮੁੱਲ ਹੈ?
ਮਹੀਂ ਦਾ ਮੁੱਲ ਹੋਊਗਾ ਵੀਰ, ਉਹ ਝੋਟੀ ਚਲੋ ਉਧਰ ਦੀ ਆਪ ਰਕਮ ਵੱਧ ਰਹੀ ਲਈ ਆ, ਜਿਹੜੀ ਜਾਇਜ਼ ਭਾਅ ਨਾਲ ਮਹੀਂ ਭਾਅ ਨਾਲ ਦਵਾਂਗੇ।
ਹਾਂਜੀ ਹਾਂਜੀ,
ਮੁੱਲ ਵੀਰ ਮਹੀਂ ਦਾ ਭਾਵੇਂ ਕਰੀਏ 75, 70, 70 ਜਿਵੇਂ ਦੋ ਛੱਡ ਦਾਂਗੇ, 68,000 ਦੀ ਮਹੀਂ ਹੋ ਜੂ।
68,000 ਦੀ।
ਬਾਹਰ ਦੀ।
ਲਓ ਜੀ, ਬਾਈ ਕਹਿੰਦਾ 75 ਨਹੀਂ ਮੁੱਲ, ਕੋਈ 70 ਨਹੀਂ, 70 ਚੋਂ 2000 ਮਾਣ ਕਰ ਦਾਂਗੇ।
68,000 10 ਕਿਲੋ
ਆਈ ਤਾਂ ਵੀਰ ਅੱਗੇ ਭੂਸ਼ੀ ਰੱਖ ਕੇ ਜਿੱਦਾਂ ਮਰਜ਼ੀ ਕੋਈ ਵੀਰ ਚੋ।
ਇਦਾਂ ਹੀ ਚੋਲੇ, ਠੀਕ, ਧਾਰ ਦੇ ਗਏ, ਧਾਰ ਦੇ ਕੇ ਇਦਾਂ ਚੋਲੇ, ਕੋਈ ਚੱਕਰ ਨਹੀਂ।
5 ਮਿੰਟਾਂ ਤੋਂ ਪਹਿਲਾਂ ਪਸੰਦ ਦੀ 68,000 ਦੀ ਮੈਂ ਦੇ ਦਾਂਗੇ, 10 ਕਿਲੋ ਗਰੰਟੀ ਵਾਲਾ ਚਵਾਵਾ ਦੁੱਧ।
68,000। ਦੇਖੋ ਜੀ, 68,000 ਸਾਰਾ ਸੂਆ ਝੋਟੀ ਚੋਵੇ, ਫੇਰ ਐਂਡ ਤੇ ਆ ਕੇ 60,000 ਦੀ ਫੇਰ ਵੀ ਕਹਿੰਦੀ, ਜੇ ਤੋਕੜ ਗੱਭਣ ਹੋ ਜੇ ਤਾਂ ਫਿਰ ਵੱਧ ਮੁੱਲ ਪੈ ਜਾਊ ਥੋੜਾ।
ਫਿਰ ਮਹਿੰਗੀ ਬਣੀ ਚੰਗੀ ਝੋਟੀ,
ਗਾਂ ਚਲੋ ਜਿਹੜਾ ਵੀ ਚੋਈ ਜਾਵੇ ਤੇ ਗਾਂ ਕਰਮਾਂ ਵਾਲੀ ਬਣੀ ਜਾਊਗੀ ਤੇ ਦੁੱਧ ਹੀ ਜਾਊ।
ਹਾਂਜੀ, ਸਹੀ ਗੱਲ।
ਚਵਾ ਪਸਮਾ ਦੀ ਇੱਕ ਨੰਬਰ।
ਠੀਕ ਆ ਬਾਈ ਜੀ, ਬਹੁਤ ਸਾਫ ਝੋਟੀ ਆ, ਪੂਰੀ ਕੁਆਲਿਟੀ ਵਾਲੀ, ਥਣ ਲੇਵਾ ਚੰਗਾ ਲੱਗਾ ਆ ਤੇ ਵਧੀਆ ਜਾਰੇ ਬਣਾਉਣ ਵਾਲੀ ਝੋਟੀ।
ਗਾੜੀ ਆ ਗਈ ਵੀਰ ਤੋਕੜ ਗੱਭਣ ਵੈੜ।
ਠੀਕ ਆ ਜੀ, ਤੋਕੜ ਗੱਭਣ ਜੀ।
ਇਹ ਵੀਰ ਜੀ 3 ਮਹੀਨਿਆਂ ਦੀ ਗੱਭਣ ਵੈੜ, ਕਾਲੀ ਜਰਸੀ ਵੱਛੀ, ਦੁੱਧ ਦਿੰਦੀ ਰਹੀ ਆ ਵੈੜ 20 ਕਿਲੋ
ਹਾਂਜੀ ਹਾਂਜੀ, ਅੱਛਾ, 20 ਕਿਲੋ ਦੁੱਧ ਦਿੰਦੀ ਰਹੀ। ਦੇਖੋ ਜੀ, ਵੱਡੀ ਬੇਲ ਵਾਲੀ ਫਾਰਮ ਵਾਲੀ ਵੱਛੀ, ਕੁਆਲਿਟੀ ਦੀ ਪੂਛ ਪਾਛ ਦੇਖੋ, ਕੰਨ ਬੂਥੀ ਬਹੁਤ ਸਾਫ ਆ।
ਦੁੱਧ। ਹੁਣ ਚਵਾਵਾਂ ਹੋਊਗਾ ਵੱਛੀ ਦੇ ਕੋਲ ਵੀਰ ਜਿਹੜਾ ਚੋਲਣਾ 10 ਕਿਲੋ,
10 ਕਿਲੋ ਦਵਾ ਦਾ।
10 ਕਿਲੋ ਦੁੱਧ, 3 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ।
ਪੂਰੀ ਵੈੜ ਵੱਡੀ ਹੈ, ਚੰਗੀ ਕਾਲੀ ਜਰਸੀ ਵੱਛੀ ਫਾਰਮ ਵਾਲੀ ਵੈੜ ਆ, ਮੂੰਹੋਂ ਛਿੱਗੀ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹ ਵੀ ਸਿੱਧੀ ਸਿੱਧੀ ਲੱਤ ਜਾਂ ਸਿੱਧੀ।
6 ਦੰਦ।
ਚਲੋ ਲੈ ਆਓ।
ਠੰਡੀ ਬੜੀ ਪਰ ਜਿੱਦਾਂ ਮਰਜ਼ੀ ਕੋਈ ਥੱਲੇ।
ਠੀਕ ਹੈ ਜੀ।
ਕੁਆਲਿਟੀ ਵਾਲੀ ਇਹ ਸਾਫ ਸੁਥਰੀ ਵੱਛੀ, ਜਿਹੜਾ ਕੋਈ ਸਾਂਭ ਲੂ ਡਬਲ ਹੋਣ ਵਾਲੀ ਵੈੜ। ਮੁੱਲ ਵੀਰ ਭਾਵੇਂ ਕਰੀਏ ਜੋ ਮਰਜ਼ੀ, ਬਿਲਕੁਲ ਜਾਇਜ਼ ਵੱਛੀ ਦੇ ਦਾਂਗੇ।
ਹਾਂਜੀ।
ਮੁੱਲ 45, ਹਾਂ ਨਾ 40,000 ਦੀ ਵੱਛੀ।
40,000 ਦੀ? ਲਓ ਜੀ ਬਾਈ ਕਹਿੰਦੇ ਯੈਸ ਨੋ ਦਾ 40,000 ਮੁੱਲ ਆ, 40,000 ਦੇ ਦੇਵਾਂਗੇ।
40,000।
ਉਦਾਂ ਦੇ ਵੀਰ ਜੇ ਕਿਤੇ ਬਣੀ ਹੋਵੇ ਨਾ, ਜਦੋਂ
40,000 ਦੀ ਵੱਛੀ ਦੇ ਦਾਂਗੇ।
ਹਾਂਜੀ, ਦੇਖੋ ਜੀ,
ਤਿਆਰ ਹੁੰਦੀ ਆ, ਉਦੋਂ ਮੱਛੀ 75,000 ਦੀ ਵੇਚ ਦਈਦੀ।
ਸਹੀ ਗੱਲ ਆ। ਜੇ ਤੋਕੜ ਗੱਭਣੇ ਨਾਲ ਲੇਵਾ ਲਈ ਫਿਰਦੀ ਆ ਤੇ ਮੱਛੀ ਬੰਦੇ ਜਦੋਂ ਬੰਦੀ ਆ।
ਬਹੁਤਾ ਹੀ ਬਣਦੀ ਥੱਲਿਓਂ। ਚਲੋ ਆਪਣੇ ਕੋਲ ਗਈ ਜੇ ਬੜੀ ਬਣੀ ਗਈ
ਠੀਕ ਹੈ ਜੀ, ਵੇਖੋ
ਵੈੜ ਦੁੱਧ ਵਾਲੀ ਵੀਰ ਬੜੀ
ਪਾਈ ਆ, ਬੜੀ ਬਣੀ।
ਵੇਖੋ ਜੀ, ਪੂਰੀ ਕੁਆਲਿਟੀ ਨਸਲ ਬਰੀਡ ਜੋ ਵੈੜ ਦੇ ਵਿੱਚ ਤੇ ਛੇ ਦੰਦ ਆ।
ਕੁਆਲਿਟੀ ਵਾਲੀ ਸਿਰੇ ਦੀ ਵੱਛੀ। ਚਵਾ ਪੂਰਾ ਲਗਾ ਜਾਨਵਰ ਤੇ ਵੀਰ ਤੋਹਫੇ ਕੱਢ ਕੱਢ ਲਿਆਈਦੇ ਆ ਇਹਦੇ।
ਠੀਕ ਹੈ ਬਾਈ ਜੀ, ਵਧੀਆ।
ਠੰਡੀ ਠੰਡਾ ਡੰਗਰ ਦਾ ਫਾਇਦਾ ਵੀਰ
ਜਾਨਵਰ ਬੜੇ ਬੜੇ ਚੰਗੇ ਜਾਨਵਰ ਦੇ
ਹਾਂਜੀ,
ਵੇਖ।
ਕੋਈ ਨਿਆਣਾ ਨਹੀਂ, ਵੇਖੋ ਭਾਵੇਂ ਸ਼ਾਮਾਂ ਚੋਲੇ, ਭਾਵੇਂ ਦੁਪਹਿਰੇ ਚੋਲੇ, ਜਦੋਂ ਕੋਈ ਰਿਸ਼ਤੇਦਾਰ ਆਵੇ ਦੁੱਧ ਹੈ ਨਹੀਂ ਉਸ ਵੇਲੇ ਚੋਲੇ,
ਇਹ ਫਰਿੱਜ ਆ ਗਈ, ਇਹ ਗਰਮੀਆਂ ਦੀ
ਉਸੇ ਵਿੱਚ
ਉਸ ਵੇਲੇ ਗਲਾਸ ਚੋ ਕੇ ਚਾਹ ਬਣਾ ਕੇ ਰੱਖੇ ਪ੍ਰਾਹੁਣੇ ਅੱਗੇ ਵੀ।
ਫਰਿੱਜ ਆ ਗਈ।
ਕੌਫੀ ਬਣਾਉਂਦੇ, ਕੌਫੀ ਤੇ
ਤਾਜੀ ਤਾਜੀ।
ਨਾਲੇ ਪ੍ਰਾਹੁਣੇ ਖੁਸ਼ ਰਹਿਣ ਵੀ ਤਾਜ਼ਾ ਤਾਜ਼ਾ ਦੁੱਧ ਪਾਇਆ।
ਤਾਜ਼ਾ ਦੁੱਧ ਪਾਇਆ, ਵਿਆਹ ਨਹੀਂ ਪਾਇਆ। ਹਾਂਜੀ, ਠੀਕ ਹੈ ਜੀ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ ਹਾਂਜੀ
ਜਿੰਨੇ ਵੀਰ ਭਰਾ ਜੁੜੇ ਆ, ਸੰਗਤ ਜੁੜੀ, ਸਾਰਿਆਂ ਦਾ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਜਾਨਵਰ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਨੂੰ ਪਤਾ ਵੀ 2 3 2 3 4 ਨਗ ਰੋਜ਼ ਵਿਖਾਈਦੇ ਆ।
ਹਾਂਜੀ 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 ਬਾਈ ਜੀ,
ਜਾਨਵਰ ਕੁਆਲਿਟੀ ਵਾਲੇ ਆ। ਆਪਣੇ ਕੋਲੋਂ ਵੀਰ ਜੀ ਸਾਫ ਸੁਥਰੇ ਕਰਕੇ ਲਿਆਈਦੇ ਜਾਇਜ਼ ਭਾਅ ਨਾ ਪਾਈਦੇ ਆ ਵੀ ਜਾਇਜ਼ ਵਿਕ ਜਾਣ।
ਸਹੀ ਗੱਲ ਬਾਈ ਜੀ, ਸਹੀ ਗੱਲ ਜੀ।
ਹਾਂਜੀ।
ਠੀਕ ਹੈ, ਬੋਲ ਐਡਰੈਸ ਬੋਲ ਦਿਓ ਜੀ।
ਫੋਨ ਨੰਬਰ ਵੀਰ ਜੀ ਹੈਗਾ 8427407053।
ਹਾਂਜੀ, ਪਿੰਡ ਭੋਮਾ।
ਨਾਮ ਮਾਣਾ, ਪਿੰਡ ਭੋਮਾ। ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਜਿੰਨੀ ਸੰਗਤ ਜੁੜੀ ਸਾਰਿਆਂ ਨੂੰ।
ਠੀਕ ਹੈ ਬਾਈ, ਧੰਨ ਸਤਿ ਸ਼੍ਰੀ ਅਕਾਲ ਜੀ।